ਸਾਰੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਪੂਰੇ ਸੂਟ ਬਾਰੇ ਜਾਣਕਾਰੀ ਦੇਵਾਂਗੇ। ਮੋਢੇ ਦੇ ਬਾਰੇ ਜਾਣਕਾਰੀ ਦੇਣੀ ਹੈ, ਕਿੰਨੀ ਆਪਾਂ ਉਹਦੀ ਕਟਾਈ ਪਾਉਣੀ ਹੈਗੀ। ਕਰੇਪ ਦੇ ਵਿੱਚ ਆਪਣੇ ਕੋਲੇ ਫੈਬਰਿਕ ਆ, ਦੇਖੋ ਇਹ ਵਰਕ ਵਾਲਾ ਸੂਟ ਹੈਗਾ। ਬਾਜੂ ਦਾ ਵਰਕ ਇੱਕ ਸਾਈਡ ਤੇ ਦਿੱਤਾ ਹੋਇਆ ਤੇ ਇੱਕ ਸਾਈਡ ਤੇ ਘੇਰੇ ਦੀ ਦਿੱਤੀ ਹੋਈ ਹੈ। ਦੇਖੋ ਸਾਰੀ ਵਰਕ ਵਗੈਰਾ ਸਾਰਾ ਕੁਝ। ਆਪਾਂ ਪੂਰੀ ਇਹਦੇ ਸੂਟ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ, ਸਿੰਪਲ ਸੂਟ ਬਾਰੇ ਵੀ ਕਿੰਨਾ ਆਪਾਂ ਨੇ ਮੋਢਾ ਪਾਉਣਾ, ਕਿੰਨਾ ਤੀਰਾ ਪਾਉਣਾਗਾ। ਤੁਸੀਂ ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹੋ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਨਾਪ ਬਾਰੇ ਦੱਸਾਂਗੇ ਵੀ ਕਿੰਨਾ ਕਿੰਨਾ ਆਪਣੇ ਕੋਲੇ ਸੂਟ ਦਾ ਨਾਪ ਆ। 43 ਇੰਚ ਲੰਬਾਈ ਆ ਦੇਖੋ ਸ਼ਰਟ ਦੀ, 17.5 ਇੰਚ ਛਾਤੀ ਦਾ ਨਾਪ ਆ, 15 ਇੰਚ ਕਮਰ ਹੈਗੀ, ਹਿੱਪ 19 ਇੰਚ ਆ। ਬਾਂਹ ਦੀ ਲੰਬਾਈ 15 ਇੰਚ ਆ, 10.5 ਇੰਚ ਖੁੱਲੀ ਆ। ਸਲਵਾਰ ਦੀ ਲੰਬਾਈ ਹੈਗੀ ਆਪਣੇ ਕੋਲੇ 38.5, 7 ਇੰਚ ਮੂਹਰੀ ਬੁਕਰਮ ਪਾਵਾਂਗੇ ਸਿਰਫ ਆਪਾਂ 1.5 ਇੰਚੀ। ਬੈਲਟ ਲਗਾਉਣਾ ਹੋਊਗਾ ਇਹਨਾਂ ਦੇ ਆਪਣੇ 22 ਇੰਚੀ। ਜਿਹੜੀ ਸਲਵਾਰ ਹੋਊਗੀ ਨਾ ਹੀ ਤਾਂ ਆਪਾਂ ਜ਼ਿਆਦਾ ਭਾਰੀ ਬਣਾਉਣੀ ਹੈ ਤੇ ਨਾ ਹੀ ਜ਼ਿਆਦਾ ਹਲਕੀ, ਮੀਡੀਅਮ ਸਾਈਜ਼ ਦੇ ਵਿੱਚ ਸਲਵਾਰ ਬਣਾਉਣੀ ਹੈਗੀ। ਤੇ ਹੁਣ ਆਪਾਂ ਦੇਖੋ ਸ਼ਰਟ ਦੀ ਲੈਂਥ ਵਰਕ ਨੂੰ ਆਪਸ ਦੇ ਵਿੱਚ ਮਿਲਾ ਕੇ ਉਹਦੀ ਕਟਿੰਗ ਕਰਾਂਗੇ। ਦੇਖੋ ਆਹ ਆਪਣੇ ਕੋਲੇ ਐਦਾਂ ਦਾ ਵਰਕ ਦਿੱਤਾ ਹੋਇਆਗਾ। ਆਪਾਂ ਸਿੱਧੇ ਹੀ ਡਾਇਰੈਕਟ ਇਸ ਤਰ੍ਹਾਂ ਨਹੀਂ ਸ਼ਰਟ ਨੂੰ ਜੋੜਨਾ ਹੈਗਾ। ਆਪਾਂ ਪਹਿਲਾਂ ਜਿਹੜਾ ਫਲਾਵਰ ਦਿੱਤੇ ਹੁੰਦੇ ਆ, ਮੰਨ ਲਓ ਤੁਸੀਂ ਇਹਨਾਂ ਨੂੰ ਦੇਖਣਾ ਵੀ ਇਹਦਾ ਸੈਂਟਰ ਕਿੱਥੇ ਬਣ ਰਿਹਾ ਹੈਗਾ। ਕਈ ਵਾਰ ਤਾਂ ਕੀ ਹੁੰਦਾ, ਆਪਾਂ ਨੂੰ ਵਰਕ ਘੇਰੇ ਦਾ ਮਿਲਾ ਲੈਂਦੇ ਆ, ਜਿਹੜਾ ਵਰਕ ਸੈਂਟਰ ਦੇ ਵਿੱਚ ਦਿੱਤਾ ਹੁੰਦਾ ਉਹਦੇ ਵੱਲ ਆਪਾਂ ਨਜ਼ਰ ਨਹੀਂ ਕਰਦੇ ਹੈਗੇ, ਸਾਈਡਾਂ ਤੋਂ ਵਰਕ ਨੂੰ ਮਿਲਾ ਲੈਂਦੇ ਆ। ਜਿਹੜਾ ਡਿਜ਼ਾਈਨ ਹੁੰਦਾ ਉਹ ਸੈਂਟਰ ਤੋਂ ਹੀ ਆਪਾਂ ਨੂੰ ਮੈਚਿੰਗ ਕਰਕੇ ਰੱਖਣਾ ਪੈਂਦਾ, ਕਿਉਂਕਿ ਜਿਹੜਾ ਸਾਈਡ ਵਾਲਾ ਵਰਕ ਹੁੰਦਾ ਉਹ ਜਦੋਂ ਆਪਾਂ ਚਾਕਾਂ ਨੂੰ ਫੋਲਡਿੰਗ ਵਗੈਰਾ ਕਰਦੇ ਆ ਤਾਂ ਉਹ ਉਹਦੇ ਵਿੱਚ ਰਹਿ ਜਾਂਦਾਗਾ। ਹੁਣ ਸਭ ਤੋਂ ਪਹਿਲਾਂ ਦੇਖੋ ਆਪਾਂ ਇਹਦਾ ਸੈਂਟਰ ਵਾਲਾ ਫਲਾਵਰ ਦੇਖਾਂਗੇ ਕਿਹੜਾ ਗਾ। ਜਿਵੇਂ ਆਹ ਤਿੰਨ ਫਲਾਵਰ ਦਿੱਤੇ ਹੋਏ ਨੇ ਸੈਂਟਰ ਦੇ ਵਿੱਚ ਤੇ ਆਹ ਵਰਕ ਦੇਖੋ ਪੂਰਾ ਫੁੱਲ ਦਿੱਤਾ ਹੋਇਆ, ਤਾਂ ਆਪਾਂ ਸੈਂਟਰ ਵਾਲੇ ਨੂੰ ਚੱਕ ਕੇ ਦੇਖਾਂਗੇ ਵੀ ਬਿਲਕੁਲ ਇਹਦਾ ਸੈਂਟਰ ਆ ਰਿਹਾ ਜਾਂ ਨਹੀਂ। ਇਸ ਤਰੀਕੇ ਨਾਲ ਸੈਂਟਰ ਵਾਲਾ ਪਕੜ ਕੇ ਆਪਾਂ ਨੇ ਕੀ ਕਰਨਾਗਾ, ਸ਼ਰਟ ਨੂੰ ਇਸ ਤਰੀਕੇ ਨਾਲ ਰੱਖ ਲੈਣਾਗਾ। ਕਈ ਵਾਰ ਵਰਕ ਕਈ ਵਾਰ ਟੇਢਾ ਵਿੰਗਾ ਕਰਿਆ ਹੁੰਦਾ, ਸਿਰਫ ਤੁਸੀਂ ਫਲਾਵਰਾਂ ਤੇ ਵੀ ਨਹੀਂ ਰਹਿਣਾ ਹੈਗਾ। ਤੁਸੀਂ ਕੱਪੜੇ ਨੂੰ ਕੀ ਕਰਨਾਗਾ, ਜਿਹੜਾ ਨੀਚੇ ਵਾਲਾ ਫਲਾਵਰ ਹੋਊਗਾ ਤੁਸੀਂ ਇਸ ਤਰ੍ਹਾਂ ਪਕੜੋਗੇ, ਇਸ ਤਰ੍ਹਾਂ ਪਕੜ ਕੇ ਤੁਸੀਂ ਆਹ ਚੀਜ਼ ਨੂੰ ਇਸ ਤਰ੍ਹਾਂ ਖਿੱਚ ਕੇ ਦੇਖੋਗੇ। ਜੇ ਕਈ ਵਾਰ ਆਹ ਚੀਜ਼ ਰੇਵ ਆਉਣ ਲੱਗ ਰਹੀ ਆ, ਤਾਂ ਜੇ ਮੰਨ ਲਓ ਇਹ ਚੀਜ਼ ਬਿਲਕੁਲ ਸਿੱਧੀ ਆ ਰਹੀ ਹੈ ਤਾਂ ਤੁਹਾਡਾ ਸ਼ਰਟ ਇੱਕਦਮ ਸਹੀ ਬੈਠੂਗਾ। ਇਹਨਾਂ ਦੇ ਫਲਾਵਰ ਸਹੀ ਨਹੀਂ ਦਿੱਤੇ ਹੋਏ, ਕਿਉਂਕਿ ਗੱਲਾਂ ਜਿਹੜਾ ਨੀਚੇ ਵਾਲਾ ਆਹ ਵਾਲਾ ਫਲਾਵਰ ਦਿੱਤਾ ਹੋਇਆ ਇਹਦਾ ਸੈਂਟਰ ਬਣ ਰਿਹਾ ਤੇ ਦੂਜੇ ਫਲਾਵਰਾਂ ਦਾ ਕੋਈ ਸੈਂਟਰ ਨਹੀਂ ਬਣ ਰਿਹਾ। ਦੇਖੋ ਕੱਪੜਾ ਇੱਕਦਮ ਸਿੱਧਾ ਗਾ, ਇਹਨਾਂ ਨੇ ਵਰਕ ਦੇ ਵਿੱਚ ਪ੍ਰੋਬਲਮ ਪਾਈ ਹੋਈ ਆ, ਪਰ ਆਪਾਂ ਨੀਚੇ ਵਾਲੇ ਨੂੰ ਹੀ ਸੈਂਟਰ ਰੱਖ ਕੇ ਇਹਦੀ ਕਟਿੰਗ ਕਰਾਂਗੇ। ਇਸ ਤਰ੍ਹਾਂ ਆਪਾਂ ਨੇ ਦੇਖੋ ਰੱਖ ਲਿਆ ਇਹਨੂੰ। ਸਿਰਫ ਆਪਾਂ ਜਿਹੜਾ ਆਹ ਚੀਜ਼ ਦਾ ਸੈਂਟਰ ਬਾਰੇ ਆਪਾਂ ਨੂੰ ਇਹ ਹੀ ਮਿਲਾਉਣਾ ਪਊ। ਜੇ ਆਪਾਂ ਇਹਨਾਂ ਨੂੰ ਮਿਲਾਉਣ ਲੱਗ ਗਏ ਤਾਂ ਆਪਣਾ ਸਾਰੇ ਸ਼ਰਟ ਦੇ ਵਿੱਚ ਕੀ ਆ, ਕਾਨ ਪੈ ਜਾਊਗਾ। ਆਪਾਂ ਇਹਨਾਂ ਦੇ ਮੁਤਾਬਕ ਨਹੀਂ ਜਾਣਾ ਹੈਗਾ। ਜਦੋਂ ਵੀ ਤੁਸੀਂ ਕੋਈ ਵੀ ਵਰਕ ਵਾਲੀ ਸੂਟ ਦੀ ਕਟਿੰਗ ਕਰਦੇ ਹੋ ਤਾਂ ਇਹ ਜ਼ਰੂਰ ਦੇਖਿਆ ਕਰੋ ਵਰਕ ਵਾਲੇ ਸੂਟ ਨੂੰ ਵੀ ਉਹਦੀ ਵਰਕ ਆ ਜਿਹੜਾ ਉਹ ਸਹੀ ਤਰੀਕੇ ਨਾਲ ਸਹੀ ਕਰਿਆ ਹੋਇਆ ਜਾਂ ਕਿਸ ਤਰ੍ਹਾਂ ਕਰਿਆ ਹੋਇਆ ਹੈਗਾ। ਸਿਰਫ ਫਲਾਵਰਾਂ ਦੇ ਮੁਤਾਬਕ ਨਹੀਂ ਜਾਣਾ। ਹੁਣ ਦੇਖੋ ਨੀਚੇ ਤੋਂ ਵਰਕ ਆ ਜਿਹੜਾ ਉਹ ਸਾਰਾ ਇੱਕਦਮ ਸਹੀ ਮਿਲ ਰਿਹਾ ਹੈਗਾ। ਆਹ ਫਲਾਵਰ ਦਾ ਆਪਾਂ ਨੇ ਅੱਧ ਕਰ ਰੱਖਿਆ ਦੇਖੋ ਹਿੱਸਾ, ਪਰ ਇਹਨਾਂ ਦਾ ਨਹੀਂ ਹੋ ਰਿਹਾ। ਤੁਸੀਂ ਇਸ ਤਰ੍ਹਾਂ ਇਹਨੂੰ ਮਿਣ ਕੇ ਵੀ ਦੇਖ ਸਕਦੇ ਹੋ, ਤੁਹਾਨੂੰ ਫਿਰ ਵੀ ਪਤਾ ਚੱਲ ਜੂਗਾ ਵੀ ਆਪਣਾ ਕਿੰਨਾ ਕੁ ਫਰਕ ਹੈ ਇਹਦੇ ਵਿੱਚ।
ਦੇਖੋ 14.5 ਇੰਚ ਆਪਾਂ ਨੂੰ ਇਸ ਤਰ੍ਹਾਂ ਆ ਰਿਹਾ ਇਧਰੋਂ, ਤੇ ਆਹ ਸਾਈਡ ਤੋਂ ਵੀ ਕਿੰਨਾ ਮਿਣਾਂਗੇ ਆਪਾਂ, 14.5 ਹੀ ਦੇਖੋ ਇੱਥੋਂ ਆ ਰਿਹਾ। ਕਈ ਵਾਰ ਕੀ ਹੁੰਦਾ, ਆਪਾਂ ਨੂੰ ਇਸ ਤਰ੍ਹਾਂ ਪਤਾ ਚੱਲਦਾ ਨਹੀਂ ਹੈਗਾ ਵੀ ਕਈ ਵਾਰ ਆਪਾਂ ਤੋਂ ਇੰਨਾ ਕੱਪੜਾ ਇੱਧਰ ਉੱਧਰ ਹੋ ਗਿਆ ਹੋਵੇ, ਪਰ ਵਰਕ ਦੇ ਵਿੱਚ ਫਰਕ ਆ। ਦੇਖੋ 14.5 ਹੀ ਇੱਥੋਂ ਆ ਰਿਹਾ ਹੈਗਾ। ਹੁਣ ਆਪਾਂ ਨੇ ਸ਼ਰਟ ਦੀ ਲੈਂਥ ਲੈਣੀ ਆ। ਦੇਖੋ ਆਪਾਂ ਆਹ ਚੀਜ਼ ਤੋਂ ਫੋਲਡਿੰਗ ਕਰਨਾਗਾ, ਫੁਲਕਾਰੀ ਦੇ ਵਿੱਚ ਸੂਟ ਆ ਜਿਹੜਾ ਵਰਕ ਹੋਇਆ ਹੋਇਆ, ਇਹ 43 ਲੈਂਥ ਆ, ਤਾਂ ਆਪਾਂ ਨੇ ਹਾਫ ਇੰਚ ਵੱਧ ਕੱਟਣਾ ਜਿਹੜਾ ਸ਼ੋਲਡਰ ਦੇ ਵਿੱਚ ਆਊਗਾ, ਕਿਉਂਕਿ ਇੱਥੋਂ ਆਪਣੇ ਫੋਲਡਿੰਗ ਵਾਸਤੇ ਐਕਸਟਰਾ ਕੱਪੜਾ ਪਿਆ ਗਾ। ਤਾਂ 43.5 ਤੇ ਦੇਖੋ ਆਪਾਂ ਨੇ ਨਿਸ਼ਾਨ ਲਗਾ ਲਿਆ ਆਹ ਵਾਲਾ। ਹੁਣ ਦੇਖੋ ਇਹਨਾਂ ਦਾ ਬੈਕ ਗਲਾ ਗਾ ਜਿਹੜਾ, ਕਈ ਵਾਰ ਕੀ ਹੈ ਸਾਨੂੰ ਕਮੈਂਟਾਂ ਦੇ ਵਿੱਚ ਪੁੱਛਣ ਲੱਗ ਜਾਂਦੇ ਨੇ ਵੀ ਬੈਕ ਗਲਾ ਇਹਦਾ 8 ਆ, ਆਪਾਂ ਨੇ ਬੈਕ ਗਲਾ 8 ਪਾਉਣਾ, ਜਿਹੜਾ ਫਰੰਟ ਆ ਉਹ 6.5 ਪਾਉਣਾਗਾ। ਆਹ ਪਾਉਣਾ ਆਪਾਂ ਨੇ ਬੈਕ ਦੇ ਵਿੱਚ। ਪਲੋਈ ਇਹਨਾਂ ਦੀ ਸਾਰੀ 10 ਇੰਚ ਤੇ ਪਾਉਣੀ ਆ ਤਿਆਰ, 9.5 ਤੇ ਤਿਆਰ, ਸੌਰੀ 10 ਤੇ ਨਿਸ਼ਾਨ ਲਗਾਵਾਂਗੇ ਆਪਾਂ, 9.5 ਤੇ ਆਪਾਂ ਰੈਡੀ ਰੱਖਣੀ ਆ ਪਲੇਟ। ਹੁਣ ਦੇਖੋ ਜਿਹੜੀ ਬੈਕ ਆ, ਬੈਕ ਇਹਨਾਂ ਦੀ ਦਿੱਤੀ ਹੋਈ 8 ਤੇ ਫਰੰਟ ਆ ਉਹ 6.5 ਰੱਖਣਾ, ਤਾਂ ਤੀਰਾ ਆਪਾਂ ਨੇ ਕਿੰਨਾ ਪਾਉਣਾ। ਕਈ ਵਾਰ ਕੀ ਹੁੰਦਾ ਸ਼ੋਲਡਰ ਗਿਰਨ ਲੱਗ ਜਾਂਦੇ ਆ ਜੇ ਬੈਕ ਗਲਾ ਡੀਪ ਹੋਵੇ, ਤਾਂ ਤੁਸੀਂ ਉਹਦਾ ਕਿਸ ਹਿਸਾਬ ਦੇ ਨਾਲ ਤੀਰਾ ਰੱਖ ਸਕਦੇ ਹੋਗੇ, ਆਪਾਂ ਤੁਹਾਨੂੰ ਦੱਸਦੇ ਹਾਂ ਇਹਦੇ ਵਿੱਚ। ਦੇਖੋ 43.5 ਦਾ ਆਪਾਂ ਨੇ ਨਿਸ਼ਾਨ ਲਗਾ ਲਿਆ। ਹੁਣ ਤੀਰਾ ਆਪਾਂ ਇਹਨਾਂ ਦੇ ਸਿਰਫ 11.5 ਇੰਚ ਹੀ ਕਟਾਈ ਦਾ ਪਾਵਾਂਗੇ। 5.75 ਤੇ ਨਿਸ਼ਾਨ ਲਗਾ ਲਿਆ ਦੇਖੋ 11.5 ਇੰਚ ਤੇ। ਨੀਚੇ ਨੂੰ ਜਿਹੜੀ ਆਪਾਂ ਨੇ ਪਾਉਣੀ ਹੈ ਇਹ 6.5 ਤੇ ਲਗਾਵਾਂਗੇ। ਹਮੇਸ਼ਾ ਆਪਾਂ ਸਾਰਿਆਂ ਵਾਸਤੇ 6.5 ਹੀ ਦੱਸਦੇ ਹਾਂ, ਕਿਉਂਕਿ ਦੇਖੋ ਇਹਨਾਂ ਦਾ ਨਾਪ ਪਤਲਾ ਗਾ। ਤੁਹਾਨੂੰ ਆਹ ਨਿਸ਼ਾਨ ਲਗਾ ਕੇ ਦੱਸਦੀ ਹਾਂ ਵੀ ਇਹਦਾ ਕੀ ਰੀਜ਼ਨ ਹੈਗਾ ਸਾਰਿਆਂ ਦੇ 6.5 ਲਗਾਉਣ ਦਾ। ਜਿਵੇਂ ਆਪਾਂ ਨੇ ਛਾਤੀ ਦੇ ਵਿੱਚੋਂ ਇਹ 17.5 ਰੱਖਣਾ, 2 ਇੰਚ ਆਪਾਂ ਨੇ ਐਕਸਟਰਾ ਮਾਰਜਨ ਦਾ ਲਗਾ ਲਿਆ। ਹੁਣ ਦੇਖੋ ਜੇ ਤਾਂ ਤੁਹਾਡਾ ਪਤਲਾ ਨਾਪ ਆ ਰਿਹਾ ਹੈਗਾ ਫਿਰ ਵੀ ਆਪਾਂ 6.5 ਇੰਚ ਲਗਾ ਰਹੇ ਹਾਂ, ਜੇ ਹੈਵੀ ਨਾਪ ਆ ਫਿਰ ਵੀ 6.5 ਲਗਾ ਰਹੇ ਹਾਂ। ਹੁਣ ਦੇਖੋ 6.5 ਦੇ ਹਿਸਾਬ ਨਾਲ ਜਿਹੜੀ ਆਪਣੀ ਗਲਾਈ ਆ ਤੇ ਨਾਪ ਹੈਗਾ ਪਤਲਾ, ਤਾਂ ਆਪਣੀ ਜਿਹੜੀ ਗਲਾਈ ਆ ਦੇਖੋ ਆਹ ਵਾਲੀ ਜਿਹੜੀ ਆਪਾਂ ਨੇ ਆਹ ਗਲਾਈ ਪਾਈ ਆ ਇਹਦੇ ਵਿੱਚ ਨਾਰਮਲ ਪੈ ਰਹੀ ਆ। ਜਿਹੜਾ ਹੁੰਦਾ ਹੈਵੀ ਸੂਟ ਉਹਦੀ ਛਾਤੀ ਦਾ ਨਾਪ ਜਿਵੇਂ 20 ਹੋ ਗਿਆ, 21 ਹੋ ਗਿਆ, ਉਹਦੀ ਜਿਹੜੀ ਆ ਕਾਟ ਹੁੰਦੀ ਆ ਉਹ ਕਾਟ ਵੀ ਵਧ ਜਾਂਦੀ ਆ, ਕਿਉਂਕਿ ਆਪਾਂ ਜੇ ਮੋਢਾ 9 ਪਾਉਣਾ, 9.5 ਪਾਉਣਾ, ਤਾਂ ਜਿਹੜੀ ਉਹ ਕਾਟ ਲੰਬੀ ਹੁੰਦੀ ਆ ਉਹ ਉਹਦੇ ਵਿੱਚ ਐਡਜਸਟ ਹੋ ਜਾਂਦੀ ਆ। ਹੁਣ ਨਾਪ ਪਤਲਾ, ਕਾਟ ਵੀ ਆਪਣੇ ਘੱਟ ਆ, 7.5 ਇੰਚ ਆਪਾਂ ਨੇ ਸਿਰਫ ਇਹਦੇ ਮੋਢਾ ਪਾਵਾਂਗੇ ਤਾਂ ਆਰਾਮ ਨਾਲ ਇਹ ਆਪਣੀ ਜਿਹੜੀ ਕਾਟ ਪਾਈ ਹੋਈ ਹੈ ਇੱਕਦਮ ਮੋਢਾ ਹੋ ਜਾਊਗਾ, ਕੋਈ ਜ਼ਿਆਦਾ ਇਹਦੀ ਛਟਾਈ ਕਰਨ ਦੀ ਜ਼ਰੂਰਤ ਨਹੀਂ ਹੈਗੀ। ਹੁਣ ਦੂਸਰਾ, ਜਦੋਂ ਤੁਸੀਂ ਮੋਢੇ ਦੀ ਕਟਾਈ ਪਾ ਰਹੇ ਹੋ ਕਈ ਵਾਰ ਆਹ ਨਿਸ਼ਾਨਾਂ ਦੇ ਵਿੱਚ ਕਨਫਿਊਜ਼ ਹੋ ਜਾਂਦੇ ਹੋ ਵੀ ਜਿਹੜੀ ਆ ਗਲਾਈ ਵਾਲੇ ਨੇ ਕਿਸ ਤਰ੍ਹਾਂ ਲਗਾਉਣੇ ਆ। ਮੈਂ ਬਾਰ-ਬਾਰ ਆਪਾਂ ਇਹ ਹਰ ਵੀਡੀਓ ਦੇ ਵਿੱਚ ਦੱਸਦੇ ਹਾਂ, ਜਦੋਂ ਵੀ ਆਪਾਂ ਸੂਟ ਦੀ ਕਟਿੰਗ ਕਰਦੇ ਹਾਂ, ਤੁਸੀਂ 6.5 ਨੀਚੇ ਨੂੰ ਲਗਾ ਲਿਆ, ਤੀਰਾ ਜਿੰਨਾ ਆਉਂਦਾ ਤੁਹਾਡਾ ਤੁਸੀਂ ਉਹ ਲਗਾ ਲਿਆ। ਇੱਥੇ ਕੀ ਬਣ ਜਾਊਗਾ, ਚੌਰਸ ਡੱਬਾ ਬਣ ਜੂ। ਮੰਨ ਲਓ ਆਹ ਉਰੇ ਚੌਰਸ ਸਕੇਅਰ ਬਣਾ ਲਿਆ ਆਪਾਂ, ਸਕੇਅਰ ਦੇ ਨਾਲ ਚੌਰਸ ਕਰ ਲਿਆ। ਕਈ ਵਾਰ ਤਾਂ ਦੇਖੋ ਐਦਾਂ ਹੀ ਆਪਾਂ ਸੂਟ ਬਣਾਉਂਦੇ ਰਹਿੰਦੇ ਤਾਂ ਆਪਣਾ ਹੱਥ ਉਸੇ ਤਰੀਕੇ ਨਾਲ ਟਿਕ ਜਾਂਦਾ, ਆਪਾਂ ਇਸ ਤਰੀਕੇ ਨਾਲ ਗਲਾਈ ਪਾ ਲੈਂਦੇ ਹਾਂ। ਕਈ ਵਾਰ ਆਪਾਂ ਨੂੰ ਪਤਾ ਨਹੀਂ ਚੱਲਦਾ, ਤਾਂ ਤੁਸੀਂ ਨੇ ਇੱਥੋਂ 1 ਇੰਚ ਮਿਣ ਕੇ ਇਹਦੀ ਗਲਾਈ ਪਾਉਣੀ ਹੋਊਗੀ। ਦੇਖੋ ਇੱਕ ਆਹ ਖੂੰਜੇ ਤੋਂ 1 ਇੰਚ ਮਿਣ ਕੇ ਇਹਦੀ ਇਸ ਤਰ੍ਹਾਂ ਨਿਸ਼ਾਨ ਲਗਾ ਲਓਗੇ ਸੈਂਟਰ ਦੇ ਵਿੱਚ। ਸੈਂਟਰ ਦੇ ਵਿੱਚ ਨਿਸ਼ਾਨ ਲਗਾ ਕੇ ਤੁਸੀਂ ਇਸ ਤਰ੍ਹਾਂ ਦੀ ਸ਼ੇਪ ਪਾ ਦੇਣੀ ਆ।
ਕੋਈ ਵੀ ਤੁਸੀਂ ਸੂਟ ਦੀ ਕੱਟਿੰਗ ਕਰ ਰਹੇ ਹੋਗੇ, ਮੰਨ ਲਓ ਸਿੰਪਲ ਸੂਟ ਦੀ ਕੱਟਿੰਗ ਕਰ, ਜੇ ਤਾਂ ਦੇਖੋ ਨੈਕ ਵਾਲਾ ਬਣਾ ਰਹੇ ਹੋ ਤਾਂ ਉਹਦੀ ਕਟਾਈ ਅਲੱਗ ਤਰੀਕੇ ਨਾਲ ਹੋਊਗੀ। ਜੇ ਤੁਸੀਂ ਸਿੰਪਲ ਸੂਟ ਦੀ ਕੱਟਿੰਗ ਕਰ ਰਹੇ ਹੋ ਤਾਂ ਸਿਰਫ ਇਹੀ ਚੀਜ਼ਾਂ ਦੇ ਵਿੱਚ ਧਿਆਨ ਰੱਖਣਾ ਮੇਨ ਆ। ਤੁਸੀਂ ਇੱਥੋਂ ਸ਼ੋਲਡਰ ਦਾ ਨਿਸ਼ਾਨ ਲਗਾਓਗੇ ਆਹ ਵਾਲਾ, ਨੀਚੇ ਨੂੰ ਮੋਢੇ ਦਾ ਨਿਸ਼ਾਨ ਲਗਾਓਗੇ, ਫਿਰ ਇਹਦੀ ਆ ਗਲਾਈ ਪਾ ਦੋਗੇ ਛਾਤੀ ਵਾਲਾ ਨਿਸ਼ਾਨ ਲਗਾ ਕੇ। ਸਿਰਫ ਇਹਦੇ ਤੋਂ 1 ਇੰਚ ਹੀ ਲੈਣਾ ਹੋਊਗਾ। ਤੇ ਹੁਣ ਆਪਾਂ ਲਾਵਾਂਗੇ ਇਹਦਾ ਕਮਰ ਦਾ ਨਿਸ਼ਾਨ। ਕਈ ਵਾਰ ਕੀ ਹੁੰਦਾ, ਬਿਨਾਂ ਪਲੇਟਾਂ ਵਾਲਾ ਸੂਟ ਹੁੰਦਾ, ਆਪਾਂ ਨੂੰ ਪਤਾ ਨਹੀਂ ਚੱਲਦਾ ਵੀ ਆਪਾਂ ਕਮਰ ਦਾ ਨਿਸ਼ਾਨ ਕਿੱਥੇ ਲਗਾਈਏ, ਕਿਉਂਕਿ ਪਲੇਟਾਂ ਵਾਲੇ ਸੂਟ ਦਾ ਤਾਂ ਆਪਾਂ ਜਿਹੜਾ ਸੈਂਟਰ ਆਉਂਦਾ ਹੁੰਦਾ ਉਹਦੇ ਵਿੱਚ ਕਮਰ ਦਾ ਨਿਸ਼ਾਨ ਲਗਾ ਲੈਂਦੇ ਆ। ਤਾਂ ਆਪਾਂ ਨੇ ਇਹਦੇ ਤੇ ਨਿਸ਼ਾਨ ਕਿੱਥੇ ਲਗਾਉਣਾ, ਇਹ ਤੁਸੀਂ ਆਹ ਵਾਲੇ ਨਿਸ਼ਾਨ ਤੋਂ ਲੈ ਕੇ 7 ਤੇ 7.5 ਦੇ ਵਿਚਾਲੇ ਕਮਰ ਦਾ ਨਿਸ਼ਾਨ ਲੱਗ ਜੂਗਾ ਤੁਹਾਡਾ। ਹਾਈਟ ਲੰਬੀ ਆ ਤਾਂ 7.5 ਲਗਾ ਦਾਂਗੇ, ਹਾਈਟ ਘੱਟ ਆ ਉਹਨਾਂ ਦੀ ਤਾਂ ਆਪਾਂ 7 ਇੰਚ ਤੇ ਕਮਰ ਦਾ ਨਿਸ਼ਾਨ ਲਗਾ ਦਾਂਗੇ। ਤੁਸੀਂ ਉੱਪਰੋਂ ਮੈਕਸੀਮਮ ਮਿਣ ਸਕਦੇ ਹੋ, ਜਮਾਂ ਉੱਪਰੋਂ 13 13.5 ਦੇ ਵਿੱਚ ਲਗਾ ਸਕਦੇ ਹੋ। 13 13.5 ਤੋਂ ਉੱਪਰ ਤੋਂ ਲੈ ਕੇ 13.5 ਤੱਕ ਤੁਸੀਂ ਕਮਰ ਦਾ ਨਿਸ਼ਾਨ ਲਗਾ ਸਕਦੇ ਹੋ। ਹੁਣ ਇਹਨਾਂ ਦੀ ਕਮਰ ਹੈਗੀ ਆ 15 ਇੰਚ, ਤਾਂ ਆਪਾਂ ਨੇ 15 ਇੰਚ ਤੇ ਨਿਸ਼ਾਨ ਲਗਾ ਲਿਆ। ਦੇਖੋ ਕਮਰ ਦਾ ਨਿਸ਼ਾਨ ਆਪਾਂ ਦੋਨੇ ਤਰੀਕਿਆਂ ਨਾਲ ਮਿਣ ਕੇ ਲਗਾ ਸਕਦੇ ਹਾਂ। ਜੇ ਤਾਂ ਤੁਸੀਂ ਆਹ ਮੋਢੇ ਤੋਂ ਲਗਾ ਸਕਦੇ ਹੋ ਤਾਂ 7.5 ਲਗਾਓਗੇ, 7 ਲਗਾਓਗੇ, ਇਹ ਤੁਹਾਡੇ ਹਾਈਟ ਤੇ ਡਿਪੈਂਡ ਕਰੂਗਾ। ਜੇ ਤੁਸੀਂ ਇੱਥੋਂ ਲਗਾ ਰਹੇ ਹੋ ਤਾਂ 13 ਤੇ 13.5 ਦੇ ਵਿੱਚ ਨਿਸ਼ਾਨ ਲਗਾ ਸਕਦੇ ਹੋ ਤੁਸੀਂ ਉੱਪਰ ਤੋਂ ਲੈ ਕੇ ਕਮਰ ਦਾ। ਹੁਣ ਆਪਾਂ ਲਗਾਉਣਾ ਸਾਈਡ ਸਿਲਾਈ ਦਾ। ਸਾਈਡ ਸਿਲਾਈ ਜਦੋਂ ਵੀ ਆਪਾਂ ਕਿਸੇ ਦੀ ਘੱਟ ਵੱਧ ਸਾਈਡ ਸਿਲਾਈ ਹੁੰਦੀ ਆ, ਤੁਹਾਡੀ ਨਾਪੀ ਹੋਊਗੀ ਤਾਂ ਤੁਸੀਂ ਉਸ ਤਰੀਕੇ ਨਾਲ 1 ਇੰਚ ਵੱਧ ਲਗਾ ਲਓਗੇ। ਜੇ ਤੁਹਾਡੇ ਸਾਈਡ ਸਿਲਾਈ 14 ਇੰਚ ਰੈਡੀ ਹੈ ਤਾਂ ਤੁਸੀਂ 15 ਤੇ ਨਿਸ਼ਾਨ ਲਗਾ ਲਓਗੇ, ਜੇ 15 ਇੰਚ ਰੈਡੀ ਹੈ ਤਾਂ 16 ਤੇ। ਜਿਵੇਂ ਆਪਾਂ ਇਹਨਾਂ ਨੇ 15 ਇੰਚ ਤਿਆਰ ਰੱਖਣੀ ਹੈ ਤਾਂ ਆਪਾਂ 16 ਇੰਚ ਤੇ ਨਿਸ਼ਾਨ ਲਗਾ ਲਾਂਗੇ। ਹੁਣ ਆਪਾਂ ਲਗਾਉਣਾ ਹਿੱਪ ਦਾ ਨਿਸ਼ਾਨ। ਹਿੱਪ ਇਹਨਾਂ ਦੇ ਹੁੰਦੀ ਆ 19 ਇੰਚ, ਤਾਂ 19 ਤੇ ਹੀ ਨਿਸ਼ਾਨ ਲਗਾਵਾਂਗੇ। 1.5 ਇੰਚ ਆਪਾਂ ਲਗਾ ਲਾਂਗੇ ਫੋਲਡਿੰਗ ਦਾ। ਦੇਖੋ ਤੁਸੀਂ ਮਿਣ ਕੇ ਵੀ ਦੇਖ ਸਕਦੇ ਹੋ ਤਾਂ ਜਮਾ ਇੱਕਦਮ ਸਹੀ 1.5 ਇੰਚ ਤੇ ਹੀ ਨਿਸ਼ਾਨ ਲਗਾਇਆ ਆਪਾਂ ਨੇ। ਹੁਣ ਨੀਚੇ ਆਪਾਂ ਨੇ ਘੇਰਾ 19 ਇੰਚ ਹੀ ਆਪਾਂ ਨੇ ਇਹਨਾਂ ਦੇ ਘੇਰਾ ਰੱਖਣਾ ਤੇ 3 ਇੰਚ ਆਪਾਂ ਫੋਲਡਿੰਗ ਦਾ ਦੇਵਾਂਗੇ। ਆ ਦੇਖੋ 22 ਇੰਚ ਤੇ ਆਪਾਂ ਨੇ ਨਿਸ਼ਾਨ ਲਗਾ ਲਿਆ। ਹੁਣ ਇੱਥੋਂ ਬਿਲਕੁਲ ਇੱਕਦਮ ਆਪਾਂ ਸਿੱਧਾ ਨਿਸ਼ਾਨ ਲਗਾਵਾਂਗੇ, ਇਸੇ ਤਰ੍ਹਾਂ ਉੱਪਰ ਤੱਕ ਲਗਾਉਣਾ ਗਾ। ਹਾਂਜੀ, ਹੁਣ ਆਪਾਂ ਸੂਟ ਦੀ ਦੇਖੋ ਕਟਿੰਗ ਕਰਨ ਲੱਗੇ ਹਾਂ। ਜਿਹੜੇ ਆਪਾਂ ਨੇ ਨਿਸ਼ਾਨ ਮਾਰਕ ਕੀਤੇ ਨੇਗੇ ਉਹਨਾਂ ਤੇ ਆਪਾਂ ਇਹਨੂੰ ਕਟਿੰਗ ਕਰ ਦਾਂਗੇ। ਇਸੇ ਤਰ੍ਹਾਂ ਆਪਾਂ ਉੱਪਰੋਂ ਕਟਿੰਗ ਕਰ ਦਾਂਗੇ। ਇੱਥੇ ਆਪਾਂ ਨੇ ਕੱਟ ਲਗਾ ਦੇਣਾ ਜਿਹੜਾ ਆਪਾਂ ਨੇ ਫਿਟਿੰਗ ਦਾ ਨਿਸ਼ਾਨ ਲਗਾਇਆ ਸੀ। ਹੁਣ ਆਪਾਂ ਕੱਟਾਂਗੇ ਇਹਦੀ ਬੈਕ। ਦੇਖੋ ਹੁਣ ਆਪਾਂ ਬੈਕ ਦੀ ਕਟਿੰਗ ਕਰਨ ਲੱਗੇ ਹਾਂ। ਉਸੇ ਤਰ੍ਹਾਂ ਆਪਾਂ ਦੂਸਰੇ ਪੱਲੇ ਨੂੰ ਵੀ ਫੋਲਡਿੰਗ ਕਰਕੇ ਰੱਖ ਲਿਆ। ਦੇਖੋ ਸਹੀ ਤਰ੍ਹਾਂ ਆਪਾਂ ਨੇ ਨਾਪ ਕੇ ਇੱਕਦਮ ਇਹਨੂੰ ਰੱਖ ਲਿਆ। ਹੁਣ ਆਪਾਂ ਇਹਦੇ ਉੱਪਰ ਰੱਖਾਂਗੇ ਫਰੰਟ।
ਦੇਖੋ, ਆਪਾਂ ਨੇ ਫਰੰਟ ਪੱਲੇ ਨੂੰ ਬੈਕ ਫਰੰਟ ਕੱਟਣ ਵਾਸਤੇ, ਬੈਕ ਪੱਲਾ ਕੱਟਣ ਵਾਸਤੇ ਆਪਾਂ ਨੇ ਇਹਦੇ ਉੱਪਰ ਰੱਖ ਲਿਆ। ਹੁਣ ਦੇਖੋ, ਹਾਫ ਇੰਚ ਦੀ ਆਪਾਂ ਉੱਪਰ ਵੱਧ ਪਾਉਣੇ ਨੇ, ਇਹਦੇ ਨਾਲ ਨਾ ਹੀ ਤਾਂ ਆਪਣਾ ਕੋਈ ਮੋਢਾ ਵੱਧਦਾ, ਕਿਉਂਕਿ ਸਾਨੂੰ ਪੁੱਛਦੇ ਰਹਿੰਦੇ ਨੇ ਵੀ ਆਪਾਂ ਨੇ ਬੈਕ ਵੱਧ ਪਾ ਰਹੇ ਹਾਂ ਤਾਂ ਇਹਦੇ ਨਾਲ ਮੋਢਾ ਵੱਧੂ। ਇਹਦੇ ਨਾਲ ਕੋਈ ਮੋਢਾ ਨਹੀਂ ਵੱਧਦਾ, ਕੁਝ ਨਹੀਂ ਵੱਧਦਾ, ਕਿਉਂਕਿ ਆਪਾਂ ਨੇ ਗੁੰਮ ਤੀਰਾ ਪਾਉਣਾ ਹੁੰਦਾ, ਉਹਦੇ ਵਿੱਚ ਐਡਜਸਟ ਹੋ ਜਾਂਦਾ ਹੁੰਦਾ। ਤੇ ਦੂਸਰਾ ਦੇਖੋ, ਆਪਾਂ ਜਿਵੇਂ ਆਪਾਂ ਹਾਫ ਇੰਚ ਦਾ ਨਿਸ਼ਾਨ ਲਗਾ ਲਿਆ ਉੱਪਰ ਤੋਂ। ਹੁਣ ਆਹ ਚੀਜ਼ ਜਿਹੜੀ ਸ਼ੇਪ ਪਾਉਣੀ ਹੈ, ਇਹ ਤੁਸੀਂ ਇੱਥੋਂ ਇਸ ਤਰੀਕੇ ਨਾਲ ਪਾਉਂਗੇ। ਆਹ ਚੀਜ਼ ਦੀ ਇੱਥੋਂ ਆਪਾਂ ਬਿਲਕੁਲ ਬਰਾਬਰ ਦੀ ਕਟਿੰਗ ਕਰਨੀ ਆ, ਜਿਸ ਤਰ੍ਹਾਂ ਆਪਾਂ ਫਰੰਟ ਦੀ ਕਰੀ ਹੋਈ ਆ। ਹੁਣ ਜਿਹੜੀ ਤੁਸੀਂ ਆਹ ਸ਼ੇਪ ਪਾ ਰਹੇ ਹੋਗੇ, ਇਹ ਗਲਾ ਆਪਾਂ ਡੀਪ ਪਾ ਰਹੇ ਹਾਂ। ਦੇਖੋ, ਇਹ ਤੁਸੀਂ ਕਿੰਨੇ ਇੰਚ ਦੀ ਪਾਓਗੇ? ਸਿਰਫ 1 ਇੰਚ ਦੀ ਹੀ ਪਾਓਗੇ ਇੱਥੋਂ ਵੀ। ਜਿਹੜਾ ਗਲਾ ਡੀਪ ਜ਼ਿਆਦਾ ਨਹੀਂ ਪਾਉਂਦੇ, ਉਹਨਾਂ ਦੇ ਆਪਾਂ ਨੂੰ 1.5 ਇੰਚ ਵੀ ਲੈਣਾ ਪੈ ਜਾਂਦਾ, ਕਿਉਂਕਿ ਬੈਕ ਨੈਕ ਉਹਨਾਂ ਦਾ ਬਿਲਕੁਲ ਛੋਟਾ ਹੁੰਦਾ। ਜੇ ਆਪਾਂ ਨੇ ਇਹਦੀ ਜ਼ਿਆਦਾ ਕਟਾਈ ਪਾਤੀ ਤਾਂ ਬੈਕ ਤੋਂ ਫਸਣ ਲੱਗ ਜਾਂਦੀ ਹੈ ਸ਼ਰਟ। ਹੁਣ ਇਹਨਾਂ ਦਾ ਬੈਕ ਨੈਕ ਦੇਖੋ ਡੀਪ ਆ, ਤਾਂ ਆਪਾਂ 1 ਇੰਚ ਦੀ ਲੈਣੀ ਆ ਆਹ ਗਲਾਈ ਤੋਂ, ਜਿੱਥੋਂ ਆਪਾਂ ਨੇ ਕਟਿੰਗ ਕਰੀ ਹੋਈ ਆ ਫਰੰਟ ਦੀ। ਤਾਂ ਤੁਸੀਂ ਦੇਖੋ, ਇਸ ਤਰ੍ਹਾਂ ਦੀ ਸ਼ੇਪ ਆਊਗੀ ਇਹਦੀ, ਆਹ ਚੀਜ਼ ਦੀ ਇਸ ਤਰੀਕੇ ਦੀ ਸ਼ੇਪ ਆਉਣੀ ਆ ਇਹਦੇ ਵਿੱਚ, ਜੇ ਆਪਾਂ ਬੈਕ ਨੈਕ ਡੀਪ ਪਾ ਰਹੇ ਹਾਂਗੇ। 1 ਇੰਚ ਦੀ ਆਪਾਂ ਨੇ ਇੱਥੋਂ ਇਹਦੀ ਪਾਈ ਸੀ, ਹੁਣ ਫਰੰਟ ਪੱਲੇ ਤੋਂ ਬੈਕ ਕੱਟਣ ਵਾਸਤੇ 1 ਇੰਚ ਦੀ ਆਪਾਂ ਉੱਪਰ ਨੂੰ ਪਾਵਾਂਗੇ ਇਹਦੀ ਕਟਿੰਗ। ਬਾਕੀ ਸਾਰੀ ਕਟਾਈ ਫਿਲਹਾਲ ਉਹਦੇ ਨਾਲ ਨਾਲ ਹੀ ਆਪਾਂ ਨੇ ਉਸੇ ਤਰ੍ਹਾਂ ਜਿਸ ਤਰ੍ਹਾਂ ਆਪਣਾ ਫਰੰਟ ਦੀ ਕਟਿੰਗ ਹੋਈ ਹੋਈ ਆ, ਉਸੇ ਤਰੀਕੇ ਨਾਲ ਹੀ ਇਹਦੀ ਕਟਿੰਗ ਹੋਊਗੀ। ਦੇਖੋ, ਆਪਾਂ ਨੇ ਇਹਦੇ ਨਾਲ ਨਾਲ ਉਸੇ ਤਰ੍ਹਾਂ ਇਹਦੀ ਕਟਿੰਗ ਕਰਨੀ ਆ। ਇੱਥੇ ਤੱਕ ਜਮਾ ਆਪਾਂ ਉਸੇ ਤਰੀਕੇ ਨਾਲ ਕੱਟ ਲਗਾ ਲਾਂਗੇ। ਜਿਹੜੀ ਆਹ ਸ਼ੇਪ ਹੁੰਦੀ ਹੈ, ਇਹ ਗੁਲਾਈ ਦੇ ਵਿੱਚ ਹੀ ਰੱਖਣੀ ਹੁੰਦੀ ਹੈ। ਇੱਥੇ ਆਪਾਂ ਨੇ ਕੋਈ ਚੌਰਸ ਖੂੰਜਾ ਨਹੀਂ ਬਣਾਉਣਾ। ਆ ਦੇਖੋ, ਇਹ ਆਪਣੇ ਫਰੰਟ ਪੀਸ ਦੀ ਤੇ ਬੈਕ ਪੀਸ ਦੀ ਸ਼ਰਟ ਦੀ ਕਟਿੰਗ ਹੋ ਚੁੱਕੀ ਆ, ਜਿਨ੍ਹਾਂ ਦੇ ਬੈਕ ਡੀਪ ਪਾਉਣਾ। ਤਾਂ ਹੋਇਆ ਇਸੇ ਸੂਟ ਦਾ ਦੂਸਰੇ ਪੱਲੇ ਤੇ ਬਾਜੂ ਦਾ ਵਰਕ। ਹੁਣ ਆਪਾਂ ਬਾਜੂ ਦੀ ਕਟਾਈ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹਨੂੰ ਇੱਕਦਮ ਪ੍ਰੈਸ ਨਾਲ ਸਿੱਧਾ ਕਰ ਲਾਂਗੇ। ਸਿੱਧਾ ਕਰਕੇ ਵਰਕ ਨੂੰ ਆਪਾਂ ਦੇ ਵਿੱਚ ਮਿਲਾ ਲਾਂਗੇ। ਸਭ ਤੋਂ ਪਹਿਲਾਂ ਨੇ ਆਪਾਂ ਨੇ ਕੀ ਕਰਨੀ ਹੈ? ਲੈਂਥ ਉਤਾਰਨੀ ਆ। ਜਿੰਨੀ ਆਪਾਂ ਨੇ ਫੋਲਡਿੰਗ ਕਰਨੀ ਉਹਦੇ ਤੇ ਨਿਸ਼ਾਨ ਲਗਾਤਾ। 15 ਇੰਚ ਬਾਂਹ ਦੀ ਲੰਬਾਈ ਆ, ਤਾਂ ਆਪਾਂ 15.5 ਇੰਚ ਤੋਂ ਕਟਿੰਗ ਕਰ ਦਾਂਗੇ ਇਹਨੂੰ। ਇੱਕ ਵਾਰ ਆਪਾਂ ਨੇ ਬਾਜੂ ਦਾ ਪੀਸ ਉਤਾਰ ਲਿਆ, ਦੇਖੋ ਇਸ ਤਰੀਕੇ ਨਾਲ। ਹੁਣ ਆਪਾਂ ਨੇ ਕੀ ਕਰਨਾ ਹੋਊਗਾ, ਇਹਦਾ ਵੀ ਆਪਾਂ ਨੇ ਵਰਕ ਮਿਲਾਉਣਾ, ਕਿਉਂਕਿ ਜ਼ਿਆਦਾਤਰ ਤਾਂ ਬਾਜੂ ਤੇ ਵਰਕ ਜ਼ਿਆਦਾ ਬਿਲਕੁਲ ਸਾਈਡ ਤੇ ਕੱਢਿਆ ਪਿਆ ਹੁੰਦਾ ਜਾਂ ਬਿਲਕੁਲ ਸੈਂਟਰ ਦੇ ਵਿੱਚ ਕੱਢਿਆ ਪਿਆ ਹੁੰਦਾ। ਕਈ ਵਾਰ ਫਲਾਵਰ ਦੇ ਵਿੱਚ ਵੀ ਫਰਕ ਪਾਇਆ ਪਿਆ ਹੁੰਦਾ, ਜਿਵੇਂ ਇਹਨਾਂ ਦੇ ਦੇਖੋ। ਤਾਂ ਆਪਾਂ ਨੇ ਇਸ ਤਰ੍ਹਾਂ ਇਹਦਾ ਫਲਾਵਰ ਨੂੰ ਬਰਾਬਰ ਮਿਲਾ ਕੇ, ਇਸ ਤਰੀਕੇ ਨਾਲ ਆਪਾਂ ਨੇ ਬਰਾਬਰ ਮਿਲਾ ਲੈਣਾਗਾ ਤੇ ਇਹਨੂੰ ਸੈਂਟਰ ਦੇ ਵਿੱਚੋਂ ਚੱਕ ਲੈਣਾ। ਇਹਦਾ ਸੈਂਟਰ ਦੇਖੋ, ਚਾਰ ਫਲਾਵਰ ਦਿੱਤੇ ਹੋਏ ਨੇ, ਤਾਂ ਆਪਾਂ ਇਹਦਾ ਸੈਂਟਰ ਇੱਥੋਂ ਚੱਕ ਲਾਂਗੇ।
ਹੁਣ ਆਪਾਂ ਇਹਨਾਂ ਦੇ ਮੋਢਾ ਸਿਰਫ 7.5 ਇੰਚ ਹੀ ਪਾਉਣਾਗਾ, ਕਿਉਂਕਿ ਛਾਤੀ ਦੇ ਵਿੱਚੋਂ 17.5 ਇੰਚ ਆ। ਆਪਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ, ਜੇ 17 17.5 ਦੇ ਵਿੱਚ ਆ ਤਾਂ ਫਿਰ ਵੀ ਟਾਈਟ ਫਿਟਿੰਗ ਦੇ ਪਹਿਨਦੇ ਆ ਤਾਂ 7.5 ਇੰਚ ਮੋਢਾ ਪਾਵਾਂਗੇ। ਜੇ ਇਦੋਂ ਉੱਪਰ ਆ ਤਾਂ ਆਪਾਂ ਮੋਢੇ ਦਾ ਸਾਈਜ਼ ਵਧਾਉਣਾ ਪਊਗਾ। ਉਹ ਤੁਹਾਨੂੰ ਆਪਾਂ ਪਿਛਲੀਆਂ ਵੀਡੀਓ ਦੇ ਵਿੱਚ ਨੋਟ ਵੀ ਕਰਾਇਆ ਸੀ ਵੀ ਕਿੰਨਾ ਕਿੰਨਾ ਮੋਢਾ ਪਾਉਣਾ, ਕਿੰਨੇ ਇੰਚ ਛਾਤੀ ਨੂੰ। ਤਾਂ ਆਪਾਂ ਦੇਖੋ ਬਾਂਹ ਦੀ ਮੂਹਰੀ ਇਹਨਾਂ ਦੀ ਹੈਗੀ ਹੈ 10.5, ਤਾਂ 10.5 ਤੇ ਨਿਸ਼ਾਨ ਲਗਾ ਲਿਆ। 1.5 ਇੰਚ ਆਪਾਂ ਨੇ ਲਗਾਇਆ ਐਕਸਟਰਾ ਮਾਰਜਨ ਦਾ। ਹੁਣ 7.5 ਇੰਚ ਆਪਾਂ ਨੇ ਮੋਢਾ ਪਾਉਣਾ ਤਾਂ 8.5 ਇੰਚ ਆਪਾਂ ਕਟਾਈ ਦਾ ਨਿਸ਼ਾਨ ਲਗਾਵਾਂਗੇ, ਕਿਉਂਕਿ 1 ਇੰਚ ਮਾਰਜਨ ਦਾ ਬਹੁਤ ਹੁੰਦਾ। ਜੇ ਤੁਸੀਂ ਜ਼ਿਆਦਾ ਮਾਰਜਨ ਰੱਖਣਾ ਤਾਂ 9 ਵੀ ਰੱਖ ਸਕਦੇ ਹੋਗੇ। ਹੁਣ ਦੇਖੋ, ਜਿਹੜਾ ਬੈਕ ਡੀਪ ਦੇ ਕਾਰਨ ਆਪਾਂ ਨੂੰ ਜਿਹੜੀ ਆ ਕਟਾਈ ਦੇ ਵਿੱਚ ਵੀ ਫਰਕ ਪਾਉਣਾ ਪਊਗਾ। ਆਮ ਆਪਾਂ 2.5 ਦੀ, 3 ਦੀ, 3.5 ਦੀ ਕਾਟ ਪਾ ਦਿੰਨੇ ਆ, ਪਰ ਆਪਣਾ ਬੈਕ ਡੀਪ 8 ਇੰਚ ਆ ਤਾਂ ਆਪਾਂ ਇਹ ਕਟਾਈ ਕਿੰਨੇ ਦੀ ਪਾਵਾਂਗੇ? 3.5, 3.75 ਇੰਚ ਤੇ ਸ਼ੇਪ ਪਾਉਣੀ ਹੋਊਗੀ ਆਹ ਚੀਜ਼ ਦੀ। ਦੇਖੋ ਤੁਸੀਂ ਇਹਦੀ ਸ਼ੇਪ ਕਿਸ ਤਰੀਕੇ ਨਾਲ ਪਾਉਣੀ ਹੈਗੀ, ਬਿਲਕੁਲ ਇਸ ਤਰ੍ਹਾਂ ਗੋਲਾਈ ਦੇ ਵਿੱਚ ਜਾਵੇ ਆਪਣੀ ਆਹ ਚੀਜ਼ ਇਸ ਤਰੀਕੇ ਨਾਲ। ਹੁਣ ਆਪਾਂ ਇੱਥੋਂ ਕੀ ਕਰਾਂਗੇ, ਫੱਟੀ ਦੀ ਸ਼ੇਪ ਪਾ ਲਾਂਗੇ ਆਹ ਵਾਲੀ ਚੀਜ਼ ਤੋਂ। ਦੇਖੋ, ਆਪਾਂ ਫੱਟੀ ਦੀ ਸ਼ੇਪ ਪਾ ਦਾਂਗੇ। ਫਿਟਿੰਗ ਵਾਲੀ ਬਾਜੂ ਬਣਾਉਣੀ ਤਾਂ ਮੈਂ ਫੱਟੀ ਨੂੰ ਇਸ ਤਰ੍ਹਾਂ ਨੀਚੇ ਕਰਕੇ ਇਹਦੀ ਸ਼ੇਪ ਪਾਉਂਗੀ। ਜੇ ਫੱਟੀ ਨੂੰ ਆਪਾਂ ਉੱਪਰ ਖਿੱਚ ਲਿਆ ਤਾਂ ਦੇਖੋ ਇਹਦੀ ਸ਼ੇਪ ਆ ਜਿਹੜੀ ਉਹ ਬਿਲਕੁਲ ਸਿੱਧੀ ਜਾਊਗੀ, ਉਹਦੇ ਨਾਲ ਆਪਣੀ ਬਾਜੂ ਦੀ ਫਿਟਿੰਗ ਨਹੀਂ ਬਣਨੀ ਹੈਗੀ, ਤਾਂ ਲੂਜ਼ ਲੂਜ਼ ਆਊਗੀ। ਤਾਂ ਇਸ ਤਰੀਕੇ ਨਾਲ ਆਪਾਂ ਇਹਦੀ ਸ਼ੇਪ ਪਾਉਣੀ ਹੈ। ਜਦੋਂ ਵੀ ਤੁਸੀਂ ਫਿਟਿੰਗ ਵਾਲੀ ਬਾਜੂ ਪਹਿਨਣੀ ਹੈ ਤਾਂ ਫੱਟੀ ਨੂੰ ਥੋੜਾ ਜਿਹਾ ਉੱਪਰ ਕਰ ਨੀਚੇ ਕਰਕੇ ਉਹ ਸ਼ੇਪ ਲਾਉਂਗੇ ਇਹਦੀ, ਨਹੀਂ ਆਪਾਂ ਉੱਪਰ ਕਰਕੇ। ਆ ਦੇਖੋ, ਹੁਣ ਆਪਾਂ ਨੇ ਇਸ ਤਰ੍ਹਾਂ ਮੋਢੇ ਦਾ ਨਿਸ਼ਾਨ ਲਗਾਉਣਾ 7.5 ਇੰਚ ਤੇ, ਬਿਲਕੁਲ ਸਿੱਧਾ ਨਿਸ਼ਾਨ ਲਗਾਉਣਾ ਤੁਸੀਂ ਨੇ। ਕਈ ਵਾਰ ਇਸ ਤਰ੍ਹਾਂ ਰੇਬ ਮਿਲਣ ਲੱਗ ਜਾਂਦੇ, ਐਵੇਂ ਤਾਂ ਬਹੁਤ ਜ਼ਿਆਦਾ ਪਹੁੰਚ ਜਾਂਦਾ। ਜਦੋਂ ਵੀ ਤੁਸੀਂ ਮੋਢੇ ਦਾ ਨਿਸ਼ਾਨ ਮਿਣ ਕੇ ਲਗਾਉਣਾ ਤਾਂ ਤੁਸੀਂ ਇਸ ਤਰੀਕੇ ਨਾਲ ਨਿਸ਼ਾਨ ਲਗਾਓਗੇ, ਜਿਵੇਂ 7.5 ਇੰਚ ਤੇ। ਤਾਂ ਆਪਾਂ 7.5 ਇੰਚ ਤੇ ਹੀ ਨਿਸ਼ਾਨ ਲਗਾਇਆ। ਦੇਖੋ, ਹੁਣ ਆਪਾਂ ਨੇ ਪਾਉਣੀ ਆ ਆਹ ਵਾਲੀ ਕਾਟ ਉੱਪਰਲੇ ਦੋ ਪੱਲਿਆਂ ਦੇ ਵਿੱਚ, ਤਾਂ ਤੁਸੀਂ ਨੇ ਇਸ ਤਰੀਕੇ ਦੀ ਸ਼ੇਪ ਪਾਉਣੀ ਆ। ਦੇਖੋ, ਆਹ ਵਾਲੀ ਚੀਜ਼ ਦੀ। ਜੇ ਤੁਹਾਡੀ ਇਹ ਕਾਟ ਇੱਕਦਮ ਸਹੀ ਪਾਈ ਹੋਊਗੀ ਤਾਂ ਬਿਲਕੁਲ ਵੀ ਬਲ ਵਗੈਰਾ ਕੁਝ ਨਹੀਂ ਆਊਗਾ। ਨਾਰਮਲ ਆਪਣਾ ਬਹੁਤ ਹੀ ਸੋਹਣੀ ਫਿਟਿੰਗ ਦੀ ਸ਼ਰਟ ਬਣ ਕੇ ਰੈਡੀ ਹੋਊਗੀ। ਦੇਖੋ, ਇਦਾਂ ਦੀ ਕਟਾਈ ਪਾਉਣੀ ਆਪਾਂ ਨੇ। ਇਹ ਸੀ ਆਪਣੀ ਬਾਜੂ ਦੀ ਕਟਿੰਗ। ਹੁਣ ਆਪਾਂ ਉਸੇ ਕੱਪੜੇ ਦੇ ਨਾਲੋਂ ਸਲਵਾਰ ਦੇ ਗੋਡੇ ਉਤਾਰਾਂਗੇ। ਇੱਕ ਸਾਈਡ ਤੋਂ ਸ਼ਰਟ ਦੇ ਫਰੰਟ ਬੈਕ ਉਤਾਰ ਲਏ, ਇੱਕ ਸਾਈਡ ਤੋਂ ਬਾਜੂ ਉਤਾਰ ਲਈ। ਹੁਣ ਆਪਣੇ ਕੋਲੇ ਨਾਲੋਂ ਜਿਹੜਾ ਪੀਸ ਉਤਰਦਾ ਹੁੰਦਾ, ਜਿਹਦੇ ਆਪਾਂ ਸਲਵਾਰ ਦੇ ਗੋਡੇ ਪਾਉਣੇ ਹੁੰਦੇ ਆ, ਉਹ ਆਪਣੇ ਕੋਲੇ ਦੇਖੋ ਆਹ ਵਾਲਾ ਕੱਪੜਾ ਬਚਿਆਗਾ। ਹੁਣ ਇਹਨੂੰ ਆਪਾਂ ਇੱਕ ਵਾਰੀ ਸਾਰੇ ਕੱਪੜੇ ਦੇ ਨਾਲੋਂ ਸਾਈਡ ਤੇ ਪੀਸ ਉਤਾਰ ਲੈਨੇ ਆ। ਆਪਾਂ ਗੋਡੇ ਵਗੈਰਾ ਪਾ ਕੇ ਰੱਖ ਲੈਨੇ ਆ ਸਾਈਡ ਤੇ ਕਰਕੇ, ਤੇ ਜੇ ਆਪਣਾ ਬੈਲਟ ਨਿਕਲਦਾ ਹੋਇਆ ਤਾਂ ਆਪਾਂ ਬੈਲਟ ਨੂੰ ਵੀ ਕੱਢ ਸਕਦੇ ਆ। ਤਾਂ ਤੁਸੀਂ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਜਿਹੜਾ ਕਰੇਬ ਕੱਪੜਾ ਹੁੰਦਾ ਉਹ ਇਸ ਤਰ੍ਹਾਂ ਕਟਿੰਗ ਦੇ ਵਿੱਚ ਆ ਜਾਂਦਾ। ਕਈ ਵਾਰ ਕੀ ਹੁੰਦਾ ਹੈ, ਟੇਢਾ ਵਿੰਗਾ ਵੀ ਕਟਿੰਗ ਹੋ ਜਾਂਦਾ ਹੈਗਾ, ਤਾਂ ਤੁਸੀਂ ਇਸ ਤਰ੍ਹਾਂ ਖਿੱਚ ਕੇ ਵੀ ਵੱਟ ਸਕਦੇ ਹੋ, ਪਰ ਪੱਟਣਾ ਹੋਊਗਾ ਧਿਆਨ ਦੇ ਨਾਲ, ਕਿਉਂਕਿ ਕਈ ਵਾਰ ਉਲਟੀ ਸਾਈਡ ਵੀ ਚੱਲ ਜਾਂਦਾ। ਦੇਖੋ, ਆਪਾਂ ਇਹਦੀ ਸਲਵਾਰ ਆ 38.5 ਇੰਚ ਕਟਾਈ ਦੀ। ਹੁਣ ਆਪਾਂ ਦੇਖੋ 6.5 ਇੰਚ ਇਹਦਾ ਆਪਾਂ ਉੱਪਰ ਕੱਢਾਂਗੇ।
6.5 ਇੰਚ ਆਪਾਂ ਨੇ ਉੱਪਰ ਕੱਢਤਾ। 38.5 ਇੰਚ ਸਲਵਾਰ ਆ ਤਾਂ ਆਪਾਂ 2.5 ਇੰਚ ਵਿੱਚ ਪਾਉਣੇ ਆ। ਦੇਖੋ, ਆਪਾਂ 41 ਇੰਚ ਤੋਂ ਪਕੜ ਲਾਂਗੇ ਆਹ ਚੀਜ਼ ਤੋਂ। ਦੇਖੋ, ਜਿਵੇਂ ਆਪਾਂ ਨੇ ਇਹਨਾਂ ਦੇ 7 ਇੰਚ ਮੂਹਰੀ ਰੱਖਣੀ ਹੈਗੀ, ਤਾਂ ਆਪਾਂ ਜੇ 6.5 ਰੱਖਣੀ ਤੇ ਤਾਂ ਆਪਾਂ 6 ਇੰਚ ਪੌਂਚਾ ਪਾ ਲੈਂਦੇ ਆ ਵੀ ਆਪਣਾ ਵਿੱਚ ਕੁੰਦਾ ਆਉਣਾ ਚਾਹੀਦਾ ਪੌਂਚੇ ਦੇ ਵਿੱਚ। ਹੁਣ ਇਹਨਾਂ ਦੀ ਆਪਾਂ ਨੇ 7 ਇੰਚ ਮੂਹਰੀ ਰੱਖਣੀ ਆ, ਤਾਂ ਆਪਾਂ ਇਹ 13 ਇੰਚ ਦਾ ਪੀਸ ਉਤਾਰ ਲਾਂਗੇ ਇਸ ਤਰ੍ਹਾਂ। ਦੇਖੋ, ਸਾਨੂੰ ਕਮੈਂਟਾਂ ਦੇ ਵਿੱਚ ਇੱਕ ਲੇਡੀਜ਼ ਹੋਰ ਵੀ ਪੁੱਛਦੇ ਸੀਗੇ ਵੀ ਤੁਸੀਂ ਸਲਵਾਰ ਜਦੋਂ ਕਟਿੰਗ ਕਰਦੇ ਹੋਗੇ, ਮੰਨ ਲਓ ਸਟਿਚ ਹੋ ਜਾਂਦੀ ਆ, ਸਟਿਚ ਹੋਣ ਤੋਂ ਬਾਅਦ ਕੀ ਹੁੰਦਾ, ਜਿਹੜਾ ਕਰੇਬ ਵਾਲਾ ਕੱਪੜਾ ਹੁੰਦਾ ਜਾਂ ਪਿਓਰ ਕਰੇਬ ਹੁੰਦਾ, ਜੋ ਵੀ ਕੱਪੜਾ ਇਦਾਂ ਦਾ ਸਟੱਫ ਸਿੰਥੈਟਿਕ ਕਾਟਨ ਨੂੰ ਇਦਾਂ ਦੀ ਪ੍ਰੋਬਲਮ ਕੋਈ ਵੀ ਨਹੀਂ ਆਉਂਦੀ। ਤਾਂ ਕੀ ਹੁੰਦਾ, ਜਿਹੜਾ ਉੱਪਰ ਵਾਲੇ ਪੱਲੇ ਦਾ ਝੋਲ ਪੈਣ ਲੱਗ ਜਾਂਦਾ ਐਕਸਟਰਾ, ਆਪਾਂ ਨੂੰ ਇਸ ਤਰ੍ਹਾਂ ਲੱਗਦਾਗਾ ਵੀ ਉਹਦੀ ਲਾਈਨਿੰਗ ਆ ਜਿਹੜੀ ਉਹ ਖਿੱਚੀ ਖਿੱਚੀ ਰਹਿੰਦੀ ਹੈਗੀ। ਉਹਦਾ ਰੀਜ਼ਨ ਕੀ ਆ? ਦੇਖੋ, ਜਦੋਂ ਵੀ ਤੁਸੀਂ ਕੋਈ ਕਰੇਬ ਦਾ ਸੂਟ ਸਟਿਚ ਕਰ ਰਹੇ ਹੋ, ਤੁਸੀਂ ਨੇ ਧਿਆਨ ਰੱਖਣਾ ਵੀ ਤੁਹਾਡੀ ਲਾਈਨਿੰਗ ਆ ਜਿਹੜੀ ਉਹ ਇੱਕ ਤਾਂ ਘੱਟ ਨਾ ਹੋਵੇ ਬਿਲਕੁਲ ਵੀ। ਉਹਦੇ ਕਾਰਨ ਵੀ ਕੀ ਹੁੰਦਾ, ਜਿਹੜਾ ਨੀਚੇ ਵਾਲੇ ਕੱਪੜੇ ਦੀ ਖਿੱਚ ਮਾਰਨ ਲੱਗ ਜਾਂਦੀ ਤੇ ਉੱਪਰ ਵਾਲੇ ਦਾ ਝੋਲ ਪੈਣ ਲੱਗ ਜਾਂਦਾ। ਤੇ ਦੂਜਾ ਆਪਾਂ ਨੇ ਕੀ ਕਰਨਾ, ਜਦੋਂ ਤੁਸੀਂ ਬਲ ਪਾਉਣੇ ਹੋ, ਬਲ ਪਾਉਣ ਵੇਲੇ ਕਈ ਵਾਰ ਕੀ ਹੁੰਦਾ, ਆਪਣੇ ਜਿਹੜਾ ਸੈਂਟਰ ਵਾਲੇ ਬਲ ਦੀ ਕਾਟ ਪਾਈ ਹੁੰਦੀ ਆ ਉਹ ਨੀਚੇ ਨੂੰ ਕਰ ਦਿੰਨੇ ਆ ਆਪਾਂ। ਉਹ ਤੁਸੀਂ ਕਰੀਜ਼ ਵਾਲਾ ਬਲ ਹੋਊ ਜਿਹੜਾ ਤੁਹਾਡਾ ਸੈਂਟਰ ਵਾਲਾ, ਤਾਂ ਤੁਸੀਂ ਬਲ ਨੂੰ ਇਸ ਤਰ੍ਹਾਂ ਉੱਪਰ ਖਿੱਚ ਕੇ ਪਾਉਣਾਗਾ, ਇਹ ਇਸ ਤਰ੍ਹਾਂ ਨੀਚੇ ਨਾ ਜਾਵੇ, ਜਿਹਦੇ ਕਾਰਨ ਕੀ ਆਪਣੀ ਜਿਹੜੀ ਢਿੱਲ ਆ ਉਹ ਨੀਚੇ ਗੋਡੇ ਤੇ ਪੈਣ ਲੱਗ ਜਾਂਦੀ ਆ ਮੂਹਰੀ ਦੇ ਉੱਪਰ। ਤਾਂ ਤੁਸੀਂ ਜਦੋਂ ਵੀ ਬਲ ਪਾਉਣਾ ਤਾਂ ਉਹ ਇਸ ਤਰੀਕੇ ਨਾਲ ਉੱਪਰ ਖਿੱਚ ਕੇ ਹੀ ਬਲ ਨੂੰ ਪਾਓ। ਦੂਜਾ, ਜੇ ਤੁਹਾਡੀ ਇਹ ਵੀ ਪ੍ਰੋਬਲਮ ਸੋਲਵ ਨਹੀਂ ਹੋ ਰਹੀ ਤਾਂ ਤੁਸੀਂ ਕੀ ਕਰ ਸਕਦੇ ਹੋਗੇ, ਜਿਹੜੀ ਲਾਈਨਿੰਗ ਹੋਗੀ ਉੱਪਰੋਂ ਸਾਰੀ ਸਟਿਚ ਕਰ ਸਕਦੇ ਹੋ ਤੇ ਜਿਹੜੀ ਮੂਹਰੀ ਕੋਲੋਂ ਹੋਊਗੀ ਉਹਨੂੰ ਖੁੱਲੀ ਛੱਡ ਸਕਦੇ ਹੋ, ਕਿਉਂਕਿ ਸਾਈਡਾਂ ਦੇ ਵਿੱਚ ਹੋਊਗੀ, ਦੇਖੋ ਝੋਲੀ ਵਾਲੀ ਸਿਲਾਈ ਦੇ ਨਾਲ ਅਟੈਚ ਹੋ ਜੂਗੀ, ਉਹਦੇ ਨਾਲ ਤੁਹਾਡੀ ਮੂਹਰੇ ਨਹੀਂ ਆਊਗੀ। 1 ਇੰਚ ਤੁਸੀਂ ਮੂਹਰੀ ਤੋਂ ਉੱਪਰ ਰੱਖ ਸਕਦੇ ਹੋਗੇ। ਜਿਵੇਂ ਮੰਨ ਲਓ ਆਹ ਤੁਹਾਡੀ ਮੂਹਰੀ ਹੋ ਗਈ, ਇੱਥੇ ਤੁਹਾਡੀ ਮੂਹਰੀ ਬਣ ਰਹੀ ਹੈ, ਜਿਹੜੀ ਲਾਈਨਿੰਗ ਆ ਤੁਸੀਂ ਉਹਨੂੰ ਇੱਥੇ ਤੱਕ ਫੋਲਡਿੰਗ ਕਰ ਸਕਦੇ ਹੋ ਐਕਸਟਰਾ, ਬਿਨਾਂ ਵਿੱਚ ਨਾ ਦੇਵੋ। ਉਹਦੇ ਨਾਲ ਵੀ ਤੁਹਾਡੀ ਇਹ ਚੀਜ਼ ਦੀ ਪ੍ਰੋਬਲਮ ਬਿਲਕੁਲ ਨਹੀਂ ਆਉਂਦੀ। ਦੇਖੋ, ਇਹ ਆਪਾਂ ਨੇ ਸਲਵਾਰ ਦੇ ਗੋਡਿਆਂ ਦੀ ਕਟਿੰਗ ਕਰ ਲਈ, ਪੌਂਚੇ ਵੀ ਬੋਲ ਦਿੰਦੇ ਆ ਤੇ ਇਹਨੂੰ ਆਪਾਂ ਗੋਡੇ ਵੀ ਬੋਲ ਦਿੰਦੇ ਆ। ਹੁਣ ਆਪਾਂ ਸਲਵਾਰ ਨਾ ਹੀ ਤਾਂ ਜ਼ਿਆਦਾ ਭਾਰੀ ਬਣਾਉਣੀ ਆ ਤੇ ਨਾ ਹੀ ਜ਼ਿਆਦਾ ਹਲਕੀ ਬਣਾਉਣੀ ਆ, ਉਹ ਤੁਸੀਂ ਕਿਸ ਤਰੀਕੇ ਨਾਲ ਇਹਦੀ ਕਟਿੰਗ ਕਰੋਗੇ। ਦੇਖੋ, ਇਹਨਾਂ ਨੂੰ ਆਪਾਂ ਇੱਕ ਸਾਈਡ ਤੇ ਰੱਖ ਲੈਂਦੇ ਆ। ਇਹ ਆਪਣੇ ਗੋਡਿਆਂ ਦੀ ਕਟਿੰਗ ਹੋ ਚੁੱਕੀ ਆ। ਦੇਖੋ, ਜੇ ਤਾਂ ਤੁਸੀਂ ਇਹਨੂੰ ਸਲਵਾਰ ਨੂੰ ਡਬਲ ਲੰਬਾਈ ਦੇ ਵਿੱਚ ਕੱਟਣਾ ਚਾਹੁੰਦੇ ਹੋ ਵੀ ਡਬਲ ਹੋਵੇ, ਪਰ ਡਬਲ ਸਲਵਾਈ ਜੇ ਆਪਾਂ ਲੌਂਗ ਜੈਂਪਰ ਪਹਿਨਦੇ ਆ ਤਾਂ ਉਹਨਾਂ ਨਾਲ ਹੈਵੀ ਸਲਵਾਰ ਬਹੁਤ ਘੱਟ ਚੱਲਦੀ ਆ ਅੱਜ ਕੱਲ। ਜਦੋਂ ਵੀ ਤੁਸੀਂ ਨੇ ਸਲਵਾਰ ਬਣਾਉਣੀ ਆ ਤਾਂ ਡਬਲ ਲੰਬਾਈ ਦੇ ਵਿੱਚ ਦੇਖੋ ਆਪਾਂ ਨੂੰ ਦੂਹਰਾ ਕਰਕੇ ਇਸ ਤਰੀਕੇ ਨਾਲ ਹੀ ਬਣਾਉਣੀ ਪਊਗੀ। ਤਾਂ ਆਪਾਂ ਇਹਨੂੰ ਇਸ ਤਰ੍ਹਾਂ ਬਣਾਵਾਂਗੇ। ਕਈ ਵਾਰ ਕੀ ਹੁੰਦਾ, ਸਿੰਗਲ ਕੁੰਦੇ ਦੀ ਸਲਵਾਰ ਬਣਾ ਲੈਂਦੇ ਨੇ, ਜਿਹੜੀ ਕਿ ਜ਼ਿਆਦਾਤਰ ਉਹ ਵੀ ਵੱਧ ਚੱਲਦੀ ਹੈਗੀ, ਨਾ ਹੀ ਤਾਂ ਜ਼ਿਆਦਾ ਉਹ ਹੈਵੀ ਬਣਦੀ ਹੈ ਸਲਵਾਰ ਤੇ ਨਾ ਹੀ ਜ਼ਿਆਦਾ ਹਲਕੀ ਬਣਦੀ ਆ। ਤਾਂ ਆਪਾਂ ਨੇ ਇਹ ਕੱਪੜਾ ਵੀ ਹਲਕਾ ਦੇਖੋ, ਨਾ ਹੀ ਜ਼ਿਆਦਾ ਭਾਰੀ ਬਣਾਉਣੀ ਆ ਤੇ ਨਾ ਹੀ ਜ਼ਿਆਦਾ ਹਲਕੀ। ਤਾਂ ਤੁਸੀਂ ਕਿਸ ਤਰੀਕੇ ਨਾਲ ਇਹਦੀ ਕਟਿੰਗ ਕਰੋਗੇ? ਦੇਖੋ, ਆਪਾਂ ਨੇ ਪੂਰਾ ਪਣਾ ਨਹੀਂ ਲੈਣਾ ਇਹਦਾ।
ਕੱਪੜਾ ਆਪਣੇ ਕੋਲੇ ਬਹੁਤ ਆ। ਦੇਖੋ, ਤਾਂ ਆਪਾਂ ਨੇ ਇਸ ਤਰ੍ਹਾਂ ਇੱਕਦਮ ਕੱਪੜੇ ਨੂੰ ਪਹਿਲਾਂ ਸਾਫ਼ ਕਰਕੇ ਰੱਖ ਲਾਂਗੇ। ਦੇਖੋ, ਆਪਾਂ ਨੇ ਜਿੰਨੇ ਪੌਂਚੇ ਉਤਾਰੇ ਸੀ ਉਨੇ ਹੀ ਹੁਣ ਆਪਾਂ ਨੇ ਇਹਦੇ ਕੁੰਦੇ ਤਾਰਨੇ ਹੋਣਗੇ। ਉਸੇ ਤਰ੍ਹਾਂ ਮੈਂ 6.5 ਇੰਚ ਉੱਪਰ ਲੈ ਕੇ ਜਾਊਂਗੀ। ਤੁਸੀਂ ਇਸ ਤਰ੍ਹਾਂ ਨਹੀਂ ਕਟਿੰਗ ਕਰਨਾ, ਜਿਹੜੇ ਗੋਡੇ ਕਟਿੰਗ ਕਰਕੇ ਰੱਖੇ ਹੋਏ ਆ ਤੁਸੀਂ ਉਹਨਾਂ ਨੂੰ ਵੀ ਇਹਦੇ ਬਰਾਬਰ ਰੱਖ ਕੇ ਨਿਸ਼ਾਨ ਲਗਾ ਸਕਦੇ ਹੋ। ਮੈਂ ਬਾਰ-ਬਾਰ ਉਹਨਾਂ ਨੂੰ ਨਹੀਂ ਚੱਕਦੀ ਹੈਗੀ ਗੋਡਿਆਂ ਨੂੰ। ਜਦੋਂ ਆਪਾਂ ਸਲਵਾਰ ਦੀ ਕਟਿੰਗ ਕਰ ਰਹੇ ਹਾਂ ਤਾਂ ਆਪਾਂ ਉਹਨਾਂ ਨੂੰ ਸਾਈਡ ਤੇ ਰੱਖਤਾ। ਹੁਣ 6.5 ਇੰਚ ਇਸੇ ਤਰ੍ਹਾਂ ਹੀ ਆਪਾਂ ਨੇ ਉੱਪਰ ਕੱਢ ਕੇ 2.5 ਇੰਚ ਇਹਦੇ ਵਿੱਚ ਆਪਾਂ ਐਕਸਟਰਾ ਪਾ ਦਿੰਦੇ ਹੁੰਨੇ ਆ, ਤਾਂ 41 ਇੰਚ ਤੇ ਨਿਸ਼ਾਨ ਲਗਾਤਾ। ਹੁਣ ਆਪਾਂ ਨੇ 13 ਇੰਚ ਦਾ ਪੀਸ ਉਹ ਉਤਾਰਿਆ ਸੀ, 7 ਇੰਚ ਮੂਹਰੀ ਰੱਖਣੀ ਆ ਤਾਂ ਆਪਾਂ 1.5 ਇੰਚ ਦਾ ਰੱਖਾਂਗੇ, ਐਕਸਟਰਾ ਰੱਖ ਲਾਂਗੇ। ਦੇਖੋ, ਆਹ ਹੋ ਗਿਆ। ਹੁਣ ਆਪਾਂ ਨੇ ਇੱਥੋਂ ਕਿੰਨਾ ਤੁਸੀਂ ਘੇਰਾ ਰੱਖਣਾ ਉਹ ਤੁਸੀਂ ਪਹਿਲਾਂ ਉੱਥੇ ਨਿਸ਼ਾਨ ਲਗਾਓਗੇ। ਦੇਖੋ, ਆਪਾਂ ਨੇ ਜ਼ਿਆਦਾ ਹੈਵੀ ਸਲਵਾਰ ਨਹੀਂ ਬਣਾਉਣੀ ਹੈਗੀ, ਸਿਰਫ ਆਪਾਂ 26-27 ਇੰਚ ਦਾ ਲਵਾਂਗੇ ਇਹਨੂੰ ਕੱਪੜੇ ਨੂੰ ਆਪਾਂ, ਮੰਨ ਲਓ ਜਿਹੜਾ ਕੁੰਦੇ ਪਾਉਣੇ ਆ, ਜ਼ਿਆਦਾ ਹੈਵੀ ਨਹੀਂ ਬਣਾਉਂਦੇ ਆਪਾਂ ਸਲਵਾਰ ਨੂੰ। ਤਾਂ 10 ਇੰਚ ਆਪਾਂ ਨੀਚੇ ਆਸਣ ਦਾ ਨਿਸ਼ਾਨ ਲਗਾਵਾਂਗੇ, ਇਸ ਤਰ੍ਹਾਂ ਬਿਲਕੁਲ ਸਿੱਧਾ ਨਿਸ਼ਾਨ ਲਗਾ ਲਾਂਗੇ। ਹੁਣ ਤੁਸੀਂ ਇਸ ਨਿਸ਼ਾਨ ਤੋਂ ਜਿਹੜਾ ਆਪਾਂ ਨੇ ਮੂਹਰੀ ਵਾਸਤੇ ਕੱਪੜਾ ਲੈਤਾ ਐਕਸਟਰਾ, ਤਾਂ ਉਹਦੇ ਨਿਸ਼ਾਨ ਦੇ ਨਾਲ ਮਿਲਾ ਲਓਗੇ। ਜੇ ਤੁਸੀਂ ਇਸ ਤਰ੍ਹਾਂ ਇੰਚੀ ਟੇਪ ਨਾਲ ਮਿਲਾ ਕੇ ਕੱਟ ਰਹੇ ਹੋ ਤਾਂ ਸਾਡਾ ਜਿਹੜਾ ਤੁਹਾਡਾ ਸਲਵਾਰ ਦੇ ਕਈ ਵਾਰ ਕੀ ਹੁੰਦਾ, ਸਾਈਡ ਤੇ ਕੱਪੜਾ ਬਾਹਰ ਜਾਣ ਲੱਗ ਜਾਂਦਾ। ਜੇ ਤੁਸੀਂ ਇਸ ਤਰੀਕੇ ਨਾਲ ਨਿਸ਼ਾਨ ਲਗਾ ਕੇ ਕਟਿੰਗ ਕਰੋਗੇ ਤਾਂ ਉਹ ਬਿਲਕੁਲ ਵੀ ਨਹੀਂ ਜਾਊਗਾ। ਕਈ ਵਾਰ ਕੀ ਆਪਾਂ ਪਤਲੇ ਕੱਪੜੇ ਨੂੰ ਜਾਂ ਇਦਾਂ ਪਕੜ ਕੇ ਕਟਿੰਗ ਕਰ ਲੈਂਦੇ ਆ, ਤਾਂ ਜਿਹੜੀ ਸਲਵਾਰ ਹੈ ਇੱਥੋਂ ਦਾ ਦੇਖੋ ਅੰਦਰ ਨੂੰ ਵੜਦੀ ਰਹਿੰਦੀ ਹੈ ਤੇ ਆਹ ਸਾਈਡ ਬਾਹਰ ਨੂੰ ਨਿਕਲਦੀ ਆ। ਤੁਸੀਂ ਇਸ ਤਰ੍ਹਾਂ ਬਿਲਕੁਲ ਸਿੱਧਾ ਨਿਸ਼ਾਨ ਲਗਾਉਣਾ ਹੋਊਗਾ। ਆਹ ਦੇਖੋ, ਕਟਿੰਗ ਕਰਕੇ ਵੀ ਤੁਹਾਨੂੰ ਪਤਾ ਚੱਲ ਜੂਗਾ ਵੀ ਸਲਵਾਰ ਦੀ ਕਟਿੰਗ ਕਿਸ ਤਰੀਕੇ ਨਾਲ ਵਧੀਆ ਹੋਈ ਹੈ ਜਾਂ ਕਿਸ ਤਰ੍ਹਾਂ ਹੋਈ ਆ। ਦੇਖੋ, ਇਹ ਆ ਦੇਖੋ, ਇਹ ਆ ਦੇਖੋ, ਬਿਲਕੁਲ ਵੀ ਆਪਣੀ ਸਲਵਾਰ ਆ ਜਿਹੜੀ ਸਾਈਡ ਤੋਂ ਆਹ ਚੀਜ਼ਾਂ ਤੋਂ ਬਾਹਰ ਵੱਲ ਨਹੀਂ ਜਾ ਰਹੀ। ਜਦੋਂ ਆਪਾਂ ਸਟਿਚਿੰਗ ਕਰਾਂਗੇ, ਸਟਿਚਿੰਗ ਵੇਲੇ ਵੀ ਆਹ ਸਿਲਾਈ ਨੂੰ ਆਪਾਂ ਨੇ ਇਸ ਤਰ੍ਹਾਂ ਭਰਮੀ ਦੇ ਵਿੱਚ ਪਾਉਣੀ ਆ। ਜ਼ਿਆਦਾ ਮਾਰਜਨ ਜੇ ਨਹੀਂ ਵੀ ਦੇਣਾ ਤਾਂ ਤੁਸੀਂ ਉਹਦੀ ਕਟਿੰਗ ਕਰ ਸਕਦੇ ਹੋਗੇ ਜਦੋਂ ਮੂਹਰੀ ਬਣ ਕੇ ਰੈਡੀ ਹੋਗੀ। ਹੁਣ ਦੇਖੋ, ਇਸੇ ਤੇ ਪਹਿਲਾਂ ਆਪਾਂ ਨੇ ਦੋ ਪੱਲਿਆਂ ਦੀ ਕਟਿੰਗ ਕਰੀ ਆ, ਉਸੇ ਤਰ੍ਹਾਂ ਹੀ ਦੋ ਪੱਲਿਆਂ ਦੀ ਆਪਾਂ ਹੋਰ ਕਟਿੰਗ ਕਰ ਰਹੇ ਹਾਂ। ਇਸ ਤਰ੍ਹਾਂ ਕੱਪੜੇ ਨੂੰ ਆਪਾਂ ਸੈੱਟ ਕਰਕੇ ਰੱਖ ਲਿਆ, ਕੰਨੀਆਂ ਨੂੰ ਆਪਸ ਦੇ ਵਿੱਚ ਮਿਲਾ ਲਿਆ। ਮਿਲਾ ਕੇ ਇੱਕਦਮ ਜਮਾ ਆਪਾਂ ਨੇ ਇਸ ਤਰ੍ਹਾਂ ਸੈੱਟ ਕਰ ਲੈਣਾਗਾ, ਕਿਉਂਕਿ ਜੇ ਤੁਹਾਡਾ ਇਹ ਕੱਪੜਾ ਰੱਖਣ ਦੇ ਵਿੱਚ ਰੇਬ ਜਾਂ ਕਰਚੇਬ ਕਈ ਵਾਰ ਇੱਧਰ ਉੱਧਰ ਰੱਖ ਲਿਆ ਤਾਂ ਤੁਹਾਨੂੰ ਬਲ ਪਾਉਣ ਦੇ ਵਿੱਚ ਵੀ ਪ੍ਰੋਬਲਮ ਆਊਗੀ, ਤਾਂ ਜਿਹੜੀ ਝੋਲੀ ਵਾਲੀ ਸਿਲਾਈ ਹੋਊਗੀ ਕਈ ਵਾਰ ਇਹ ਤੁਹਾਡੀ ਵੱਧ ਘੱਟ ਸਕਦੀ ਹੈ ਜੇ ਤੁਹਾਡੀ ਸਹੀ ਤਰੀਕੇ ਨਾਲ ਇਹ ਸਲਵਾਰ ਨਹੀਂ ਰੱਖੀ ਗਈ ਇਸ ਤਰ੍ਹਾਂ ਕਟਿੰਗ ਵੇਲੇ। ਤਾਂ ਤੁਸੀਂ ਇਸ ਤਰ੍ਹਾਂ ਸਹੀ ਤਰੀਕੇ ਦੇ ਨਾਲ ਇਹਨੂੰ ਰੱਖਣਾ ਹੋਊਗਾ। ਹੁਣ ਇਸੇ ਤਰ੍ਹਾਂ ਹੀ ਆਪਾਂ ਇਹਦੀ ਉੱਪਰੋਂ ਕਟਿੰਗ ਕਰ ਦਾਂਗੇ। ਦੇਖੋ, ਇਹ ਆਪਣੀ ਸਲਵਾਰ ਦੀ ਕਟਿੰਗ ਸੀਗੀ, ਪੂਰੇ ਆਲਓਵਰ ਸੂਟ ਦੀ ਆਪਾਂ ਨੇ ਕਟਿੰਗ ਕਰਕੇ ਤੁਹਾਨੂੰ ਦਿਖਾਈ ਆ।
ਹਾਂਜੀ, ਇਹ ਆਪਾਂ ਬੈਲਟ ਦੀ ਕੱਟਿੰਗ ਕਰ ਰਹੇ ਹਾਂ, ਜਿਹੜਾ ਤੁਹਾਨੂੰ ਦੱਸ ਦੇਣਾ ਵੀ 6.5 ਇੰਚ ਆਪਾਂ ਨੇ ਉੱਪਰ ਕੱਢਣਾ, 2.5 ਇੰਚ ਉਹਦੇ ਵਿੱਚ ਪਲੱਸ ਕਰਨੇ ਹੁੰਦੇ ਆ, ਤਾਂ ਆਪਾਂ ਕਟਾਈ ਦਾ ਦੇਖੋ 7 ਇੰਚ ਬੈਲਟ ਲਾਉਣੇ ਹੁੰਦੇ ਆ। ਆਪਣਾ ਤਿਆਰ ਇਹ 4.5 ਇੰਚ ਰੈਡੀ ਰਹਿ ਜਾਂਦਾ। ਕਈ ਵਾਰ ਕੀ ਇਸ ਤਰ੍ਹਾਂ ਵੀ ਆਪਾਂ ਲਾ ਸਕਦੇ ਆ, 4.5 ਇੰਚ ਇਸ ਤਰ੍ਹਾਂ ਉੱਪਰ ਕੱਢ ਲੈਂਦੇ ਆ, ਤਾਂ ਜਿੰਨੀ ਸਲਵਾਰ ਦੀ ਲੈਂਥ ਹੁੰਦੀ ਆ ਉਨੀ ਆਪਾਂ ਕੱਟ ਕਰ ਦਿੰਦੇ ਆ, ਪਰ ਕਟਾਈ ਦਾ ਬੈਲਟ ਆਪਾਂ ਨੇ 7 ਇੰਚ ਹੀ ਉਹਦੇ ਲਾਉਣਾ ਹੁੰਦਾ। ਆਪਾਂ ਦੋਨੋਂ ਤਰੀਕਿਆਂ ਨਾਲ ਤੁਹਾਨੂੰ ਦੱਸ ਦਿਆਂਗੇ, ਪਰ ਸਹੀ ਮੇਨ ਤਰੀਕਾ ਜਿਹੜਾ ਜਮਾ ਬਿਲਕੁਲ ਪਰਫੈਕਟ ਤਰੀਕਾ ਗਾ, ਉਹ 6.5 ਇੰਚ ਕੱਢ ਕੇ ਜਿਹੜੀ ਮਰਜ਼ੀ ਨਾਪ ਦੀ ਤੁਸੀਂ ਸਲਵਾਰ ਦੀ ਕੱਟਿੰਗ ਕਰ ਰਹੇ ਹੋ ਉਹਦੇ ਵਿੱਚ 2.5 ਇੰਚ ਪਲੱਸ ਕਰ ਦਿਆ ਕਰੋ। ਜਿੰਨਾ ਤੁਸੀਂ ਬੈਲਟ ਲਗਾਉਣਾ ਹੁੰਦਾ ਉਹਦੇ ਨਾਲੋਂ ਹਾਫ ਇੰਚ ਉੱਪਰ ਕੱਢਿਆ ਕਰੋ। ਹੁਣ ਆਪਾਂ ਦੇਖੋ 6.5 ਇੰਚ ਉੱਪਰ ਕੱਢਦੇ ਹਾਂ ਤਾਂ 7 ਇੰਚ ਕਟਾਈ ਦਾ ਬੈਲਟ ਲਾ ਰਹੇ ਹਾਂ। ਤੁਹਾਡੇ ਸਾਹਮਣੇ ਦੇਖੋ ਆਪਾਂ 7 ਇੰਚ ਕਟਾਈ ਦਾ ਬੈਲਟ ਦੀ ਕਟਿੰਗ ਕਰ ਰਹੇ ਹਾਂਗੇ। ਉਹਨਾਂ ਦੇ ਹਿੱਪ ਚੋਂ ਆਉਂਦਾ ਸੀ 19 ਇੰਚ, ਤਾਂ ਆਪਾਂ 22-23 ਇੰਚ ਕਟਾਈ ਦੀ ਬੈਲਟ ਪਾਵਾਂਗੇ ਇਹਨਾਂ ਦੇ। ਹਾਂਜੀ, ਆਪਣੀ ਇਹ ਸੀ ਅੱਜ ਦੀ ਵੀਡੀਓ ਸੀਗੀ ਵਰਕ ਵਾਲੇ ਸਿੰਪਲ ਸੂਟ ਦੀ ਕੱਟਿੰਗ ਬਾਰੇ ਸੀ, ਜਿਹਦੇ ਵਿੱਚ ਆਪਾਂ ਤੁਹਾਨੂੰ ਸਾਰਾ ਪਰਫੈਕਟ ਤਰੀਕਿਆਂ ਬਾਰੇ ਦੱਸਿਆ ਹੈਗਾ ਵੀ ਕਿੰਨਾ ਆਪਾਂ ਨੇ ਤੀਰਾ ਪਾਉਣਾ, ਕਿੰਨਾ ਆਪਾਂ ਨੇ ਮੋਢਾ ਪਾਉਣਾ। ਸਲਵਾਰ ਦੀ ਕੱਟਿੰਗ ਬਾਰੇ ਵੀ ਦੱਸਿਆ ਹੈਗਾ ਵੀ ਤੁਸੀਂ ਵਰਕ ਨੂੰ ਕਿਸ ਤਰ੍ਹਾਂ ਮੰਨ ਲਓ ਸੈਟਿੰਗ ਦੇ ਵਿੱਚ ਕਰਕੇ ਉਹਦੀ ਕਟਾਈ ਕਰ ਸਕਦੇ ਹੋਗੇ। ਮੈਂ ਆਸ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਸਾਡੀ ਪਸੰਦ ਆਈ ਹੋਊਗੀ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ। ਫਿਰ ਵੀ ਜੇ ਕਿਸੇ ਵੀ ਚੀਜ਼ ਦਾ ਨਹੀਂ ਪਤਾ ਚੱਲਦਾ ਤਾਂ ਸਾਨੂੰ ਕਮੈਂਟਾਂ ਰਾਹੀਂ ਪੁੱਛਦੇ ਰਿਹਾ ਕਰੋ। ਜਦੋਂ ਵੀ ਤੁਸੀਂ ਨੇ ਕੋਈ ਫੋਨ ਕਾਲ ਤੇ ਕੋਈ ਵੀ ਚੀਜ਼ ਪੁੱਛਣੀ ਹੁੰਦੀ ਹੈ ਤਾਂ ਸਾਨੂੰ ਪਲੀਜ਼ ਦੁਪਹਿਰੇ ਜਾਂ ਮੰਨ ਲਓ ਸੁਬਾਹ ਦੇ ਟਾਈਮ ਤੇ ਨਾ ਕਰਿਆ ਕਰੋ ਮੰਨ ਲਓ ਕਾਲ ਵਗੈਰਾ, ਅਸੀਂ ਉਸ ਟਾਈਮ ਬਿਜ਼ੀ ਹੁੰਨੇ ਆ। ਤਾਂ ਜਦੋਂ ਵੀ ਤੁਸੀਂ ਨੇ ਕੋਈ ਕਾਲ ਵਗੈਰਾ ਕਰਨੀ ਹੁੰਦੀ ਹੈ ਤਾਂ 8, 8:30 ਵਜੇ ਤੋਂ ਬਾਅਦ ਸ਼ਾਮ ਨੂੰ ਕਰ ਸਕਦੇ ਹੋਗੇ।